ਨੀ ਲਗ ਰਹੇ ਡੇਗ ਮੁਤੇ ਸੀਗੇ ਤੇ ਉਥੇ ਆਏ ਤਿੰਨ ਮੁੰਡੇ ਤੇ ਪਿੰਨਾਂ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਦਰਸ਼ਾਲੀ ਵੀਰ ਭੱਜੇ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਅਜੀ ਸ਼ੈਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾ ਜੇ ਤੇ ਆਪਣਾ ਬੋਰ ਸਾਹਿਬ ਆਪਣੇ ਮੈਦਾਨ ਗ੍ਰਾਉਂਡ ਦੇ ਕੋਲ ਸਿਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਢਾ ਦੇ ਉੱਤੇ ਉਹਨਾਂ ਉੱਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਸ਼ੈਲੀ ਵੀਰ ਭੱਜੇ ਸ਼ੈਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਦਾਨ ਤੋਂ ਮਗਰ ਭੱਜਿਆ ਫਿਰ ਉਹਨਾਂ ਨੇ ਫੇਰ ਉਹ ਵੀ ਗਾੜੀ ਮਿਲਣਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਨਾ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀਗੇ ਮੁੰਡੇ ਤਿੰਨ ਤਿੰਨ ਸੀਗੇ ਉਹਨਾਂ ਨੇ ਕੁਝ ਕੀ ਕੀ ਪਾਇਆ ਸੀ ਇਹਨਾਂ ਨੇ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਦਾ ਮੂੰਹ ਸਿਰ ਵੱਦਾ ਸੀ ਜੈਕਟਾ ਥੋਡੀਆਂ ਪਾਈਆਂ ਸੀ ਜਦੋਂ ਆਏ ਸੀ ਉਹ ਕੀ ਕਹਿੰਦੇ ਆ ਕੀ ਬੋਲੇ ਆਣ ਕਹਿੰਦੇ ਸ਼ਰ ਕੀ ਕਹਿੰਦੇ ਸੀ ਚੱਲੀ ਕਿਹਾ ਚੱਲੀ ਕਿਹਾ ਮੈਂ ਦੱਸੋ ਤੋਂ ਨਾ ਹੁੰਦੇ ਪੈਰ ਤੇ ਗੁਲੀ ਮਾਰਦੀ ਤਿੰਨੇ ਮੁੰਡੇ ਅੱਗੇ ਆਈ ਕਿ ਜਾਂ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਏ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀ ਗੋਲੇ ਮੈਂ ਕਿੱਧਰੋਂ ਭਜੇ ਗੋਲੀਆਂ ਮਾਰ ਕੇ ਭਾਜੀ ਉਹ ਭਜੇ ਬੇਬੇ ਨਾਨਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਉਹ ਭਜੇ ਬੇਬੇ ਨਾਨਕੀ ਵਾਲ ਨੂੰ ਜੋ ਚੜਦੀ ਨਹੀਂ ਚੜਾਈ ਦੀ ਉਧਰੋਂ ਭਜੇ ਉਹ ਚੁੱਕੇ ਲੈ ਗਿਆ ਉਹਨੂੰ ਫਿਰ ਕਹਿੰਦਾ ਸ਼ੈਲੀ ਵੀ ਮੈਂ ਚੁੱਕ ਲੈਦਾ ਨਾਲ ਮੇਰੇ ਦੋਸਤੀ ਦੋ ਚਾਰ ਤੈਨੂੰ ਤਾਂ ਕੋਈ ਕਹਿੰਦਾ ਸੀ ਕਿ ਤੁਸੀਂ ਤੇਰੇ ਲਈ ਆ ਮੈਂ ਆਪਣੇ ਜਿਹੜੇ ਪੱਥਰ ਲੈ ਰੋੜਾ ਲੈ ਕੇ ਭੱਜਣਾ ਮਗਰ ਉਹ ਮੇਰੇ ਨਾਲੋਂ ਵੈਪਨ ਕੀਤਾ ਮੈਂ ਕਿਹਾ ਮੈਨੂੰ ਕਹਿੰਦਾ ਆਫ ਜਗਾ ਤੇ ਮਾਰ ਹਣਾ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹਦੋਂ ਨੂੰ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਾਲੀ ਦੇ ਹੁਣ ਚਲੋ ਠੀਕ ਜੇ ਬਾਕੀ ਦੇਖੋ ਕੀ ਬੰਦ ਆ ਜੀ ਕੋਈ ਪੁਲਿਸ ਨੂੰ ਕੋਰਡ ਕਰਕੇ ਦਿੱਤੀ ਆ ਹਾਂਜੀ ਹਾਂਜੀ ਰਿਪੋਰਟ ਦਿੱਤੀ ਗਰਾਉਂਡ 'ਚ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਹੈ ਕੁੰਡੇਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ ਬਿਲਕੁਲ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਹੈ ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਨੇ ਜਿਹੜੇ ਮੁੰਡੇ ਦੇ ਜਿਹੜਾ ਇੰਜਰਡ ਹੋਇਆ ਉਹ ਵੀ ਇਹਨਾਂ ਦੇ ਨਾਲ ਸੀ ਜਿਹੜਾ ਉਹ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀ ਆ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਇਹ ਗਰਾਊਂਡ 'ਚ ਆਇਆ ਤੇ ਉਹਦੇ ਨਾਲ ਫਾਇਰ ਇੰਜਰੀ ਕੀਤੀ ਸੀ ਸਪੀਨਲ ਲੋਕੀ ਜਿਹੜੇ ਫਾਇਰ ਕਮ ਵਾਲੇ ਸੀ ਹਰ ਵਾਲੇ ਤਿੰਨ ਜਣੇ ਸੀ ਟੋਟੇ ਕੋਈ ਕੱਪੂ ਆ ਬਸ ਨੇ ਇਹਨਾਂ ਸਟੇਸ਼ਨ ਕਰ ਰਹੇ ਆ ਜਲਦੀ ਆਬੂ ਆ ਜਣਗੇ ਕਿੰਨੇ ਫਾਇਰ ਕੀਤੇ ਸੀ ਸਰ ਹਰ ਉਹਨਾਂ ਚਾਰ ਕੀਤੇ ਸੀ ਕੱਲ ਰਾਤੀ ਵੀ ਦੱਸਦੇ ਕੋਈ ਬਣੀ ਚਲੇ ਜੀ ਕੋਈ ਜੀ ਉੱਪਰ ਤੋਂ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਇਹ ਉਸ ਨਾਲ ਰਿਲੇਟਡ ਆ ਕੋਈ ਵੀ ਆਪਾਂ ਨੇ ਵੈਸੇ ਹੀ ਸਟੇਸ਼ਨ ਕਰ ਰਹੇ ਹਾਂ ਜੀ

ਪਾਜੀ ਸ਼ੈਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾ ਜੇ ਤੇ ਆਪਣਾ ਮੋਰ ਸਾਬ ਆਪਣੇ ਮੈਦਾਨ ਗ੍ਰਾਉਂਡ ਦੇ ਕੋਲ ਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਰ ਸਾਲ ਦੇ ਉੱਤੇ ਉਹਨਾਂ ਉੱਤਰਦਿਆਂ ਸਾਰੀ ਤਿੰਨੇ ਪਹਿਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਸ਼ੈਲੀ ਵੀਰ ਭੱਜੇ ਸ਼ੈਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਦਾਨ ਦੇ ਉੱਤੇ ਮਗਰ ਭੱਜਿਆ ਫਿਰ ਉਹਨਾਂ ਨੇ ਫੇਰ ਉਹ ਵੀ ਗਾੜੀ ਮਿਲਣਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਨਾ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀ ਮੁੰਡੇ ਤਿੰਨ ਤਿੰਨ ਸੀਗੇ ਉਹਨਾਂ ਕੋਲ ਕੀ ਕੀ ਪਾਇਆ ਸੀ ਇਹਨਾਂ ਨੇ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਦਾ ਮੂੰਹ ਸਿਰ ਵੱਦਾ ਸੀ ਜਾਕਟਾ ਉਹਦੀਆਂ ਪਾਈਆਂ ਸੀ ਜਦੋਂ ਆਏ ਸੀ ਉਹ ਕੀ ਕਹਿੰਦੇ ਜਾਂ ਕੀ ਬੋਲੇ ਆ ਗਏ ਆਣ ਕਹਿੰਦੇ ਸ਼ਰ ਕੀ ਕਹਿੰਦੇ ਸੀ ਅਸਲੀ ਕੀ ਕਹਿੰਦਾ ਕਹਿੰਦਾ ਮੈਂ ਦੱਸੋ ਤੋਂ ਨਾਮ ਦੇ ਪੈਰ ਤੇ ਗੁਲੀ ਮਾਰਦੀ ਤਿੰਨੇ ਮੁੰਡੇ ਅੱਗੇ ਆਈ ਕਿ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਏ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀ ਗੋਲੇ ਮੈਂ ਕਿੱਧਰ ਭੱਜੇ ਗੋਲੀਆਂ ਮਾਰ ਕੇ ਭਾਜੀ ਉਹ ਭੱਜੇ ਬੇਬੇ ਨਾਨਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਭੱਜੇ ਬੇਬੇ ਨਾਨਕੀ ਵਾਲ ਨੂੰ ਜਦੋਂ ਚੜਦੀ ਨੀ ਚੜਾਈ ਦੀ ਉਧਰ ਨੂੰ ਭੱਜੇ ਉਹ ਚੁੱਕੇ ਲੈ ਗਿਆ ਉਹਨੂੰ ਫਿਰ ਕਹਿੰਦਾ ਸ਼ੈਲੀ ਵੀ ਮੈਂ ਚੁੱਕ ਲੈਦਾ ਨਾਲ ਮੇਰੇ ਦੋਸਤ ਹੀ ਦੋ ਚਾਰ ਤੈਨੂੰ ਤਾਂ ਕੋਈ ਕੰਦਿਗੋ ਅਸ਼ੀਕੀ ਤੇ ਨਾਲ ਹੀ ਉਹ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਨਾ ਮਗਰ ਉਹ ਮੇਰੇ ਨਾਲੋਂ ਵੈਪਨ ਕੀਤਾ ਮੈਂ ਕਿ ਮੈਨੂੰ ਕਹਿੰਦਾ ਆਪ ਜਗਾ ਤੇ ਮਾਰ ਹੈ ਨਾ ਮੈਂ ਕਿ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹਦੋਂ ਨੂੰ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਾਲੀ ਦੇ ਹੁਣ ਚਲੋ ਠੀਕ ਜੇ ਬਾਕੀ ਦੇਖੋ ਕੀ ਬੰਦ ਹੈ ਕੋਈ ਪੁਲਿਸ ਨੂੰ ਕੋਰਡ ਕਰਕੇ ਦਿੱਤੀ ਹੈ ਹਾਂਜੀ ਹਾਂਜੀ ਰਿਪੋਰਟ ਦਿੱਤੀ ਹੈ ਗਰਾਉਂਡ 'ਚ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਹੈ ਕੁੰਡੇਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ ਬਿਲਕੁਲ ਦੀਨਪ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਨੇ ਜਿਹੜੇ ਮੁੰਡੇ ਦੇ ਜਿਹੜਾ ਇੰਜਰਡ ਹੋਇਆ ਉਹ ਵੀ ਇਹਨਾਂ ਦੇ ਨਾਲ ਸੀ ਜਿਹੜਾ ਦੋਪਰ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਇਹ ਗਰਾਊਂਡ 'ਚ ਆਇਆ ਤੇ ਉਹਦੇ ਨਾਲ ਫਾਇਰ ਇੰਜਰੀ ਕੀਤੀ ਸੀ ਕਿੰਨੇ ਲੋਕ ਜਿਹੜੇ ਫਾਇਰ ਕਮ ਵਾਲੇ ਸੀਗੇ ਫਾਇਰ ਵਾਲੇ 3 ਜਣੇ ਸੀ ਟੋਟੇ ਕਮੀ ਕਪੂਆ ਬਸ ਨੇ ਇਨਵੈਸਟੀਗੇਸ਼ਨ ਕਰ ਰਹੇ ਆ ਜਲਦੀ ਰਿਪੋਰਟ ਆ ਜੰਦੀ ਕਿੰਨੇ ਫਾਇਰ ਕੀਤੇ ਸੀ ਫਾਇਰ ਉਹਨਾਂ 4 ਕੀਤੇ ਸੀ ਸਰ ਕੱਲ ਰਾਤੀ ਵੀ ਦੱਸਦੇ ਕੋਈ ਬਣੀ ਚਲੇਗੀ ਕੋਈ ਜੀਮ ਪਰਤੇ ਕੋਈ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਇਹ ਉਸ ਨਾਲ ਰਿਲੇਟਡ ਆ ਕੋਈ ਵੀ ਆਪਾਂ ਨੇ ਵੈਸੇ ਇਨਵੈਸਟੀਗੇਸ਼ਨ ਕਰ ਰਹੇ ਹਾਂ